ਪਿਛਲੇ ਦਿਨੀ ਪਰਾਚਨ ਗਊਸ਼ਾਲਾ ਬਰਨਾਲਾ ਦੇ ਪ੍ਰਧਾਨ ਅਮਰਜੀਤ ਕਾਲੇਕੇਤੇ ਹਮਲਾ ਕਰਨ ਵਾਲੇ ਦੋ ਦੋਸ਼ੀਆਂ ਨੂੰ ਬਰਨਾਲਾ ਪੁਲਿਸ ਨੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਪ੍ਰੈਸ ਕਾਨਫਰੰਸ ਦੌਰਾਨ ਸਤਵੀਰ ਸਿੰਘ ਬੈਂਸ ਡੀਐਸਪੀ ਬਰਨਾਲਾ ਨੇ ਦੱਸਿਆ ਕਿ 14 ਸਤੰਬਰ ਨੂੰ ਅਮਰਜੀਤ ਬੰਸਲ ਪੁੱਤਰ ਸ਼ਿਵਾਨ ਚੰਦਵਾਸੀ ਗਲੀ ਨੰਬਰ 2 ਬੈਕਸਾਈਡ ਛੱਜੂ ਰੋਸ਼ਨ ਦਾ ਕਾਰਖਾਨਾ ਗੋਬਿੰਦ ਕਲੋਨੀ ਪਰ ਨਾਲਾ ਨੇ ਬਿਆਨ ਦਰਜ ਕਰਵਾਏ ਸਨ ਕਿ ਉਹ ਵਕਤ ਕਰੀਬ 7:30 ਵਜੇ ਰਾਤ ਨੂੰ ਰੋਜ਼ਾਨਾ ਦੀ ਤਰ੍ਹਾਂ ਪ੍ਰਾਚੀਨ ਗਊਸ਼ਾਲਾ ਤੋਂ ਅਬ ਵਾਪਸ ਆਪਣੇ ਘਰ ਸਕੂਟਰੀ ਉੱਤੇ ਜਾ ਰਿਹਾ ਸੀ ਜਦ ਉਹ ਆਪਣੇ ਘਰ ਵਾਲੀ ਗਲੀ ਨੰਬਰ 2 ਵਿੱਚ ਪੁੱਜਿਆ ਤਾਂ ਪਿੱਛੇ ਤੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਉਸ ਨੂੰ ਬਿਨਾਂ ਰੋਕੇ ਹੀ ਸਿਰ ਵਿੱਚ ਕੋਈ ਲੋਹੇ ਦੀ ਰਾਡ ਵਰਗੀ ਚੀਜ਼ ਮਾਰ ਕੇ ਮੌਕੇ ਤੇ ਫਰਾਰ ਹੋ ਗਏ ਜਿਸ ਨਾਲ ਉਸ ਦੇ ਸਿਰ ਵਿੱਚ ਕਾਫੀ ਗੰਭੀਰ ਸੱਟਾਂ ਲੱਗੀਆਂ ਉਦੋਂ ਸਿਵਲ ਹਸਪਤਾਲ ਬਰਨਾਲਾ ਦਾਖਲ ਕਰਵਾਇਆ ਗਿਆ ਡੀਐਸਪੀ ਬਰਨਾਲਾ ਨੇ ਦੱਸਿਆ ਕਿ ਮੁਦੇਈ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਸਿੱਟੀ ਵਨ ਦੇ ਇੰਸਪੈਕਟਰ ਲਖਵਿੰਦਰ ਸਿੰਘ ਨੇ ਪੁਲਿਸ ਪਾਰਟੀਆਂ ਸੇ ਸੀਸੀਟੀਵੀ ਕੈਮਰੇ ਖਗਾਲੇ ਗਏ ਤੇ ਉਸ ਤੋਂ ਬਾਅਦ ਪੁਲਸ ਵੱਲੋਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਘਟਨਾ ਦੌਰਾਨ ਵਰਤੇ ਗਏ ਹਥਿਆਰ ਵੀ ਬਰਾਮਦ ਕਰ ਲਏ ਗਏ ਹਨ ਆ ਜਾਣਦੇ ਕੀ ਕਹਿੰਨਾ ਹੈ ਡੀਐਸਪੀ ਬਰਨਾਲਾ ਦਾ ਹਾਂਜੀ ਜੀ ਸਰ ਜਿਹੜੇ ਦੋਸ਼ੀ ਆ ਕੇ ਪੜੇ ਨੇ ਕੀ ਮਾਮਲਾ ਕੀ ਹੈ ਇਹ ਮਾਮਲਾ ਹੈ ਜੀ 14 ਸਤੰਬਰ ਦੀ ਘਟਨਾ ਸੀ ਸਾਡੇ ਬਰਨਾਲਾ ਦੀ ਗਊਸ਼ਾਲਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਅਮਰਜੀਤ ਬੰਸਲ ਕਾਲਾ ਜੀ ਉਹ ਸ਼ਾਮ ਨੂੰ ਗਊਸ਼ਾਲਾ ਤੋਂ ਆਪਣੇ ਘਰ ਨੂੰ ਜਾ ਰਹੇ ਸੀਗੇ ਪੈਦਲ ਤੇ ਕਰੀਬ 7-8 ਵਜੇ ਦੀ ਇਹ ਘਟਨਾ ਸੀ ਦੋ ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਤੇ ਜਿਹੜੇ ਸਵਾਰ ਹੋ ਕੇ ਆਏ ਸੀ ਉਹਨਾਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਸੀ ਸਿਰ ਦੇ ਵਿੱਚ 60 ਸੀ ਕਾਫੀ ਜ਼ਿਆਦਾ ਤੇ ਉਹ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ ਤੇ ਉਹਨਾਂ ਦੇ ਬਿਆਨਾਂ ਦੇ ਉੱਤੇ ਥਾਣਾ ਸਿਟੀ ਬਰਨਾਲਾ ਵਿਖੇ 416 ਨੰਬਰ ਐਫ ਆਈ ਆਰ ਅਧੀਨ ਤਾਰਾ 115 2 126 2 307 62 ਤੇ 35 ਬੀ ਐਨ ਐਸ ਜਿਹੜੀ ਹੈ ਦਰਜ ਕੀਤੀ ਗਈ ਸੀ ਤੁਰੰਤ ਮਾਣਜੋਗ ਐਸ ਐਸ ਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਵੱਖ-ਵੱਖ ਟੀਮਾਂ ਆਪਣੀਆਂ ਸੀ ਸੀ ਟੀ ਵੀ ਫੁਟੇਜ ਦੀ ਚੈਕਿੰਗ ਵਾਸਤੇ ਲਗਾ ਦਿੱਤੀਆਂ ਸੀ ਕਿਉਂਕਿ ਰਾਤ ਦਾ ਟਾਈਮ ਸੀ कोई और क्लू नहीं सीगा तो ਸਾਡੇ ਜਿਹੜੇ ਐਸ ਐਚਓ ਥਾਣਾ ਸਿਟੀ ਬਰਨਾਲਾ ਇਨਸਪੈਕਟਰ ਲਖਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਇਸ ਕੇਸ ਨੂੰ ਟਰੇਸ ਕੀਤਾ ਉਸ ਦਿਨ ਤੋਂ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਸੀਸੀਟੀਵੀ ਫੁਟੇजेस ਨੂੰ ਟਰੈਕ ਕਰਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਤੇ ਇਹ ਫਾਈਨਲੀ ਕੇਸ ਇਹਨਾਂ ਨੇ ਟਰੈਕ ਕਰ ਲਿਆ ਤੇ ਦੋ ਦੋਸ਼ੀ ਜਿਹੜੇ ਉਹਦੇ ਵਿੱਚ ਸ਼ਾਮਲ ਸੀ ਉਹ ਗ੍ਰਿਫਤਾਰ ਕੀਤੇ ਨੇ ਇਹ ਦੋਸ਼ੀ ਨੇ ਜੀ ਯੁਧਵੀਰ ਸਿੰਘ ਉਰਫ ਛੋਟਾ ਢੋਲੀ ਜਿਹੜਾ ਕਿ ਰਾਏਕੋਟ ਰੋਡ ਬਰਨਾਲਾ ਦਾ ਰਹਿਣ ਵਾਲਾ ਹੈ ਤੇ ਨਾਲ ਜਸਵੰਤ ਸਿੰਘ ਜਗੀਨਾ ਵਾਸੀ ਰਾਹੀ ਪਸਤੀ ਬਰਨਾਲਾ ਇਹ ਦੋਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ ਇਹਨਾਂ ਦਾ ਬੈਕਗ੍ਰਾਉਂਡ ਜੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਯੋਧਵੀਰ ਸਿੰਘ ਉਰਫ ਛੋਟਾ ਢੋਲੀ ਹੈ ਇਹਦੇ ਉੱਤੇ ਕੁੱਲ 17 ਮੁਕੱਦਮੇ ਦਰਜ ਨੇ ਜਿਦੇ ਵਿੱਚ ਕਿ ਕਤਲ ਦੇ 307 ਦੇ ਚੋਰੀ ਦੇ ਸਨੇਚਿੰਗ ਦੇ ਤੇ ਦੋ ਪਰਚੇ ਐਨਡੀਪੀਐਸ ਐਕਟ ਦੇ ਵੀ ਦਰਜ ਨੇ ਇਸੇ ਤਰ੍ਹਾਂ ਜਿਹੜਾ ਜਸਵੰਤ ਸਿੰਘ ਜਗੀਨਾ ਆ ਇਦੇ ਉੱਤੇ ਵੀ ਪੰਜ ਮੁਕਦਮੇ ਵੱਖ-ਵੱਖ ਥਾਣਿਆਂ 'ਚ ਦਰਜ ਨੇ ਜਿਹਦੇ ਵਿੱਚ ਕਿ ਚੋਰੀ, ਸਨੇਚਿੰਗ, ਲੜਾਈ, ਝਗੜੇ ਦੇ ਮੁਕਦਮੇ ਜਿਹੜੇ ਨਾਲ ਖਿਲਾਫ ਦਰਜ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਵਾਰਡ ਲਿਆ ਜਾਏਗਾ ਤੇ ਫਰਦਰ ਵੀ ਜਿਹੜੀ ਹੈ ਨਾ ਜ਼ਬਤੀ ਕੀਤੀ ਜਾਏਗੀ ਜੋ ਹੁਣ ਤੱਕ ਮੁੱਢਲੀ ਤਫਤੀਸ਼ 'ਚ ਸਾਹਮਣੇ ਆਇਆ ਕਿ ਇਹ ਜਿਹੜਾ ਯੋਧਵੀਰ ਛੋਟਾ ਢੋਲੀ ਹੈ ਇਹ ਕੁ ਮਹੀਨਾ ਪਹਿਲਾਂ ਕਿਤੇ ਉੱਤੇ ਘੁੰਮ ਰਿਹਾ ਸੀ ਆਪਣੀ ਗਊਸ਼ਾਲਾ ਵੀ ਗਿਆ ਸੀ ਇਹਦੇ ਕਹਿਣ ਮੁਤਾਬਕ ਤਾਂ ਇਹ ਕੁਪੇੜਾ ਵਗੈਰਾ ਪਾ ਰਿਆ ਸੀ ਉਦੋਂ ਉੱਥੇ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਸੀ ਜਿਹੜਾ ਮਦਈ ਨੇ ਉਹਨਾਂ ਨੇ ਕਿਤੇ ਇਹਨੂੰ ਘੂਰ ਦਿੱਤਾ ਕੋਈ ਮਾੜਾ ਚੰਗਾ ਬੋਲ ਦਿੱਤਾ ਜਿਸ ਤੋਂ ਜ਼ਿਆਦਾ ਇਹ ਗੁੱਸੇ ਵਿੱਚ ਆ ਕੇ ਇਹਨੇ ਇਹ ਜਿਹੜਾ ਸਟੈਪ ਇਹ ਕਿਉਂਕਿ ਇਹਦੀ ਪ੍ਰਵਿਰਤੀ ਤਾਂ ਇਹ ਕ੍ਰਿਮਨਲ ਮਾਈਂਡ ਦਾ ਤਾਂ ਹੈਗਾ ਹੀ ਆ ਤੇ ਇਹਨੇ ਫਿਰ ਆਪਣੇ ਨਾਲ ਇਹਨੂੰ ਨਾਲ ਲੈ ਕੇ ਜਸਵੰਤ ਜਗੀਨੇ ਨੂੰ ਨਾਲ ਲੈ ਕੇ ਇਹਨੇ ਪਲਾਨਿੰਗ ਰਚੀ ਕਿ ਇਹਨਾਂ ਨੂੰ ਜਿਹੜਾ ਗਊਸ਼ਾਲਾ ਦੇ ਪ੍ਰਧਾਨ ਨੇ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ ਤੇ ਫਰਦਰ ਅਸੀਂ ਹਲੇ ਪੁੱਛਗਿੱਛ ਕਰ ਵੀ ਰਹੇ ਆ ਜਿਨ੍ਹਾਂ ਦਾ ਰਿਮਾਂਡ ਲਵਾਂਗੇ ਹੋ ਸਕਦਾ ਵਿੱਚ ਕੋਈ ਫਾਈਨੈਂਸ਼ੀਅਲ ਮੋਟਿਵ ਕੋਈ ਲੁੱਟ ਹੋ ਦੀ ਇਹਨਾਂ ਦੀ ਮਨਸ਼ਾ ਵੀ ਹੋ ਸਕਦੀ ਹੈ ਸੱਦਿਆਂ ਦੀ ਉਮਰ ਕਿੰਨੀ ਕਿਸੀ ਕਿੰਨੀ ਇਹਨਾਂ ਦੀ ਇਹ ਲਗਭਗ ਅਰਾਊਂਡ 20 ਤੋਂ 25 ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ ਜੀ